ਕਿਸਾਨਾਂ ਨੂੰ ਸਿੱਧਾ ਹੋ ਗਿਆ ਭਾਨਾ ਸਿੱਧੂ, ਕੱਢੀ ਜੰਮ ਕੇ ਭੜਾਸ, ਕਹਿੰਦਾ ਮੇਰੇ ਬੋਲ ਤਾਂ ਕੌੜੇ ਲੱਗਣਗੇ, ਕਈਆਂ ਦੇ ਮਿਰਚਾਂ ਵੀ ਲੜਨਗੀਆਂ, ਕਈਆਂ ਦੇ ਬੋਲ ਚੁਭਣਗੇ, ਪਰ ਕਹਿੰਦੇ ਕਿਸਾਨ ਸਹੀ ਨਹੀਂ ਆ, ਕਿਸਾਨ ਸੁਧਰ ਜੋ ਕਹਿੰਦੇ ਜਿਹੜੇ ਅਜਿਹਾ ਕੰਮ ਕਰਦੇ ਨੇ। ਆਖਰ ਕਿਹੜਾ ਕੰਮ ਕਰਦੇ ਨੇ, ਕਿਉਂ ਇੰਨਾ ਜ਼ਿਆਦਾ ਤੱਤਾ ਹੋਇਆ ਭਾਨਾ ਸਿੱਧੂ, ਕਿਉਂ ਕਹਿ ਦਿੱਤਾ ਕਿਸਾਨਾਂ ਨੂੰ ਸਿੱਧਾ ਕਿ ਤੁਹਾਡੀਆਂ ਕਣਕਾਂ ਨੂੰ ਵੀ ਅੱਗ ਲੱਗੇਗੀ, ਤੁਹਾਡੀਆਂ ਕਣਕਾਂ ਵੀ ਸੜ ਕੇ ਸੁਆਹ ਹੋਣਗੀਆਂ। ਇੱਕ ਪਾਸੇ ਤਾਂ ਕਣਕਾਂ ਨੂੰ ਅੱਗਾਂ ਲੱਗ ਰਹੀਆਂ ਨੇ ਤਾਂ ਕਿਸਾਨ ਧਾਹਾਂ ਮਾਰ ਰਹੇ ਨੇ, ਦੂਜੇ ਪਾਸੇ ਭਾਨਾ ਸਿੱਧੂ ਐਵੇਂ ਕਿਉਂ ਬੋਲਿਆ ਕਿ ਤੁਹਾਡੀਆਂ ਕਣਕਾਂ ਨੂੰ ਤਾਂ ਹਲੇ ਅੱਗਾਂ ਲੱਗਣਗੀਆਂ। ਪੂਰੀ
ਤੁਸੀਂ ਐਂ ਅੱਗਾਂ ਲਾਓਗੇ, ਫਿਰ ਅੱਗਾਂ ਤੁਹਾਡੇ ਵੀ ਲੱਗਣਗੀਆਂ, ਤੁਹਾਡੀਆਂ ਵੀ ਕਣਕਾਂ ਫੁੱਕਣਗੀਆਂ, ਤੁਹਾਡੀਆਂ ਵੀ ਫਸਲਾਂ, ਸਾਰਾ ਕੁਝ ਹੋਊਗਾ। ਦਰਖਤਾਂ ਨੂੰ ਅੱਗ ਲਾਉਣੀ ਬੰਦ ਕਰੋ ਤੇ ਦਰਖਤ ਫੂਕਣੇ ਬੰਦ ਕਰੋ ਭਰਾਵੋ, ਦਰਖਤ ਵੱਢਣੇ ਬੰਦ ਕਰੋ। ਫਿਰ ਵੱਡੇ ਵੱਡੇ ਐਵੇਂ ਐਵੇਂ ਫਿਰ ਤੁਹਾਡੀਆਂ ਤੁਹਾਡੀਆਂ ਫਸਲਾਂ ਵੀ ਐਂ ਰੁੜਨਗੀਆਂ। ਇਸ ਕਰਕੇ ਮੇਰੇ ਬੋਲ ਕੌੜੇ ਨੇਗੇ, ਮੈਂ ਵੀ ਕਿਸਾਨ ਆ, ਮੈਂ ਵੀ ਖੇਤੀ ਕਰਦਾ, ਮੈਂ ਦਰਖਤ ਨਾ ਆਪਦੇ ਖੇਤੋਂ ਵੱਢਣ ਦੇਵਾਂ ਨਾ ਵੱਧ ਤੋਂ ਵੱਧ। ਮੇਰੀ ਸਾਰੇ ਹੀ ਕਿਸਾਨ ਭਰਾਵਾਂ ਨੂੰ ਬੇਨਤੀ ਆ, ਜਿਹੜੀ ਕਿ ਮੈਂ ਗੱਲ ਕਹਿਣ ਲਈ ਜਾ ਰਿਹਾ, ਸਾਰੇ ਥੋੜਾ ਜਿਹਾ ਆਪਣੀ ਅਕਲ ਨੂੰ ਹੱਥ ਮਾਰ ਲਿਓ, ਕਿਉਂਕਿ ਬੜਾ ਪੰਜਾਬ ਦੇ ਵਿੱਚ ਆਉਣ ਵਾਲਾ ਸਮਾਂ ਜਿਹੜਾ ਖਤਰਨਾਕ ਸਮਾਂ ਹੈ। ਹੁਣ ਤੁਸੀਂ ਦੇਖ ਲਓ ਕਿ ਰਾਤ ਮੈਂ ਦੇਖਿਆ ਕੱਲ ਦਾ ਮੌਸਮ ਖਰਾਬ ਹੈ, ਸਾਰਿਆਂ ਦੇ ਸਾਹ ਸੁੱਕੇ ਪਏ ਨੇਗੇ, ਰੱਬਾ ਬਖਸ਼ ਦੇ, ਰੱਬਾ ਬਖਸ਼ ਦੇ, ਮੀਂਹ ਨਾ ਪਾਈ, ਕਣਕ ਵੱਢ ਲੈਣ ਦੇ, ਪੰਜ ਦਿਨ ਹੋਰ ਖੜ ਜਾ, ਚਾਰ ਦਿਨ ਹੋਰ ਖੜ ਜਾ। ਮੈਂ ਵੀ ਅੱਜ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਿਆ, ਪ੍ਰਮਾਤਮਾ ਸੁੱਖ ਸ਼ਾਂਤੀ ਵਰਤਾਈ। ਇਸ ਕਰਕੇ ਪਰ ਮੈਂ ਤੁਹਾਡੇ ਵਰਗਾ ਬੇਕਿਰਕ ਤੇ ਬੇਦਰਦੀ ਨਹੀਂ ਹੈਗਾ। ਤੁਸੀਂ ਹੁਣ ਅੱਗ ਲਾਓਗੇ, ਅੱਗ ਲਾ ਕੇ ਦਰਖਤ ਫੂਕੋਗੇ, ਤੁਸੀਂ ਦਰਖਤ ਫੂਕੋਗੇ ਤੇ ਮੈਂ ਦਰਖਤ ਲਾ ਰਿਹਾ, ਮੈਂ ਟੂਬ ਲਿਆਤੀ ਆ ਸਵਾ ਕਿੱਲਾ ਡੇਢ ਕਿੱਲੇ ਦੀ ਵਾਹੀ ਆ, ਮੇਰੇ ਬਾਬੇ ਵਰਗੇ ਬੈਠੇ ਨੇ ਸਾਰੇ, ਉਹ ਤਾਂ ਸਾਰੇ ਸਾਡੇ ਚਾਚੇ ਤਾਏ ਲੱਗੇ ਪਏ ਨੇਗੇ। ਇਸ ਕਰਕੇ ਮੈਂ ਬੇਨਤੀ ਕਰਦਾ, ਜੇਕਰ ਤੁਸੀਂ ਕੁਦਰਤ ਨਾਲ ਖਿਲਵਾੜ ਕਰੋਗੇ, ਕੁਦਰਤ ਦਾ ਖਿਲਵਾੜ ਨੂੰ ਨਾ ਖਿਲਵਾੜ ਤੁਹਾਡਾ ਹੋਊਗਾ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢਣਾ ਤੁਹਾਨੂੰ ਪੈਣਾ ਹੈ। ਇਸ ਕਰਕੇ ਬੇਨਤੀ ਆ ਭਰਾਵੋ, ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਦਰਖਤ ਲਾਓ। ਦਰਖਤ ਕਿੰਨੇ ਫੂਕੀ ਜਾਂਦੇ ਹੋ ਤੇ ਕਿੰਨੇ ਵੱਢੀ ਜਾਂਦੇ ਹੋ, ਇਹ ਤੁਸੀਂ ਬਹੁਤ ਵੱਡਾ ਜ਼ੁਲਮ ਕਰ ਰਹੇ ਹੋ। ਦਰਖਤ ਇੱਕ ਜਾਤੀ ਹੈ, ਅੰਡਜ ਜੇਰਜ ਸੇਤਜ ਉਤਭਜ, ਇਹ ਉਤਭਜ ਇੱਕ ਉਹਦੇ ਜੂਨ ਦੇ ਵਿੱਚ ਹੈ, ਇਹ ਤੁਸੀਂ ਉਸ ਉਤਭਜ ਨਾਲ ਖਿਲਵਾੜ ਕਰ ਰਹੇ ਹੋ। ਇਸ ਕਰਕੇ ਤੁਹਾਡੇ ਅੱਗੇ ਮੈਂ ਬੇਨਤੀ ਕਰਦਾ ਭਰਾਵੋ, ਦਰਖਤਾਂ ਨੂੰ ਵੱਧ ਤੋਂ ਵੱਧ ਗਰਮੀ ਚੱਲ ਪਈ, ਪਾਣੀ ਲਾਓ। ਆ ਮੇਰੇ ਨਰੇਗਾ ਵਾਲੇ ਮੇਰੇ ਸਾਰੇ ਚਾਚੇ ਤਾਏ ਨੇ, ਤੁਹਾਨੂੰ ਦਿਖਾਉਣਾ ਮੈਂ, ਇੱਧਰ ਆ ਜਾ ਮਾੜਾ ਜਿਹਾ ਖੜਾ ਹੋ। ਆਹ ਦੇਖੋ ਕਿਵੇਂ ਦਰਖਤ ਸਾਰੇ ਚੱਲੇ ਨੇਗੇ ਇੱਧਰ, ਆਹ ਸਾਰੇ ਉਹ ਲੱਗੇ ਪਏ ਨੇਗੇ ਤਾਂ। ਆਹ ਦੇਖ ਇੱਧਰ ਕਿਵੇਂ ਸਾਰੇ ਆਹ ਸਾਰਾ ਵਧੀਆ ਜੰਗਲ ਬਣਨਾ ਸ਼ੁਰੂ ਹੋ ਗਿਆ ਹੈ ਸਾਰਾ। ਇੱਧਰ ਆ ਸਾਡੇ ਸਾਰੇ ਲੱਗੇ ਹੋਏ ਨੇ, ਉਹ ਤਾਹਾਂ ਦੇਖੋ ਕਿੰਨੇ ਸਾਰੇ ਬੰਦੇ ਸਾਡੇ ਲੱਗੇ। ਇਸ ਕਰਕੇ ਮੈਂ ਬੇਨਤੀ ਕਰਦਾ, ਅੱਗ ਨਾ ਲਾਇਓ, ਹਾੜਾ ਹਾੜਾ ਹੱਥ ਬਣਾ ਲਿਓ, ਦਰਖਤ ਨਾ ਫੂਕਿਓ। ਦਰਖਤ ਫੂਕ ਫੂਕ ਕੇ ਤੁਸੀਂ ਬਹੁਤ ਵੱਡਾ ਨੁਕਸਾਨ ਪਿਛਲੇ ਸਾਲ ਕਰਿਆ, ਟਟੇਰੀਆਂ ਦੇ ਆਂਡੇ ਫੂਕਤੇ, ਜਾਨਵਰਾਂ ਦੇ ਕੁੱਤਿਆਂ ਦੇ ਬੱਚੇ ਕਤੂਰੇ ਫੂਕਤੇ, ਤੁਸੀਂ ਕਿੱਡਾ ਵੱਡਾ ਨੁਕਸਾਨ ਕਰਿਆ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਜਿੰਨੀ ਜਿਹਦਾ ਭਰਾਵੋ ਨਹੀਂ ਸਰਦਾ, ਜਮੀ ਨਹੀਂ ਸਰਦਾ, ਉਹਦਾ ਮਾੜੀ ਮੋਟੀ ਅੱਗ ਲਾ ਲਿਓ, ਨਹੀਂ ਅੱਗ ਨਾ ਲਾਇਓ। ਜਿੱਥੇ ਤੁਸੀਂ ਪਨੀਰੀ ਪਨੂਰੀ ਬੀਜਣੀ ਆ, ਓਨੇ ਕੁ ਥਾਂ ਨੂੰ ਸਮਾਰ ਲਿਓ, ਨਹੀਂ ਇਹ ਘਰ 'ਚ ਵਿੱਚ ਹੀ ਗਲ ਜਾਣਗੇ। ਡੇਢ ਤੋਂ ਡੇਢ ਮਹੀਨਾ ਦਾ ਜੀਰੀ ਨਹੀਂ ਲੱਗਣੀ।
ਇਸ ਕਰਕੇ ਬੇਨਤੀ ਕਰਦਾ ਭਰਾਵੋ, ਜੇਕਰ ਤੁਸੀਂ ਐਂ ਅੱਗਾਂ ਲਾਓਗੇ ਫਿਰ ਅੱਗਾਂ ਤੁਹਾਡੇ ਵੀ ਲੱਗਣਗੀਆਂ, ਤੁਹਾਡੀਆਂ ਵੀ ਕਣਕਾਂ ਫੁੱਕਣਗੀਆਂ, ਤੁਹਾਡੀਆਂ ਵੀ ਫਸਲਾਂ, ਸਾਰਾ ਕੁਝ ਹੋਊਗਾ। ਦਰਖਤਾਂ ਨੂੰ ਅੱਗ ਲਾਉਣੀ ਬੰਦ ਕਰੋ ਤੇ ਦਰਖਤ ਫੂਕਣੇ ਬੰਦ ਕਰੋ ਭਰਾਵੋ, ਦਰਖਤ ਵੱਢਣੇ ਬੰਦ ਕਰੋ। ਫਿਰ ਵੱਡੇ ਵੱਡੇ ਐਵੇਂ ਐਵੇਂ ਫਿਰ ਤੁਹਾਡੀਆਂ ਤੁਹਾਡੀਆਂ ਫਸਲਾਂ ਵੀ ਐਂ ਰੁੜਨਗੀਆਂ। ਇਸ ਕਰਕੇ ਮੇਰੇ ਬੋਲ ਕੌੜੇ ਨੇਗੇ, ਮੈਂ ਵੀ ਕਿਸਾਨ ਆ, ਮੈਂ ਵੀ ਖੇਤੀ ਕਰਦਾ। ਮੈਂ ਦਰਖਤ ਨਾ ਆਪਦੇ ਖੇਤੋਂ ਵੱਢਣ ਦੇਵਾਂ, ਨਾ ਵੱਧ ਤੋਂ ਵੱਧ ਲਾਉਣਾ ਤੇ ਗਰਮੀ ਗਰਮੀਆਂ ਪਾਣੀ ਪਾਉਂਗਾ। ਅਸੀਂ ਵੀ ਕਿਸਾਨ ਆ, ਸਭ ਤੋਂ ਵੱਧ ਜ਼ਮੀਨ ਜੱਟ ਕੋਲੇ ਆ, ਜ਼ਮੀਨ ਦਰਖਤਾਂ ਨਾਲ ਜੱਟ ਹੀ ਵੈਰੀ ਬਣਿਆ ਖੜਾ ਦਰਖਤਾਂ ਦਾ। ਇਸ ਕਰਕੇ ਇਹ ਕਿੱਧਰ ਦਾ ਕਾਨੂੰਨ ਆ? ਹਰੇਕ ਬੰਦਾ ਸਖਤ, ਸਰਕਾਰ ਵੀ ਇਸ ਜਿਹੜੇ ਦਰਖਤ ਫੂਕਾ ਇਸ ਤੇ ਮੈਂ ਕਹਿਣਾ ਵੀ ਇੱਥੇ ਸਖਤ ਕਾਨੂੰਨ ਹੋਵੇ। ਹਰ ਇੱਕ ਦੀ ਮੋਟਰ ਤੇ ਪੰਜ ਸੱਤ ਦਰਖਤ ਹੋਣੇ ਚਾਹੀਦੇ ਨੇਗੇ ਹਰੇਕ ਦੀ ਮੋਟਰ ਤੇ। ਇਸ ਕਰਕੇ ਇਹ ਜਿਹੜੀਆਂ ਮੇਰੀਆਂ ਗੱਲਾਂ ਨਾਲ ਥੋੜਾ ਅਕਲ ਨੂੰ ਹੱਥ ਮਾਰ ਲਿਓ। ਮੈਂ ਗੱਲਾਂ ਚਾਹੇ ਕੌੜੀਆਂ ਕਹਿਣਾ, ਇਹ ਜ਼ਰੂਰੀ ਆ, ਨੌਜਵਾਨਾਂ ਲਈ ਜ਼ਰੂਰੀ ਆ। ਦਰਖਤ ਲਾਉਣਾ ਬਹੁਤ ਸਭ ਤੋਂ ਵੱਡੀ ਸੇਵਾ ਦਰਖਤ ਦੀ ਹੈ। ਕਿੰਨੀਆਂ ਬਿਮਾਰੀਆਂ, ਕਿੰਨਾ ਹਵਾ ਗੰਧਲੀ, ਕਿੰਨਾ ਕੁਝ ਹੋ ਗਿਆ, ਫੈਕਟਰੀਆਂ ਲਾ ਲਾ। ਦਿੱਲੀ ਦੇ ਵਿੱਚ ਦਿੱਲੀ ਸਰਕਾਰ ਨੇ ਕਾਨੂੰਨ ਬਣਾਤਾ ਕਿ ਸਾਰੇ ਥਾਵਾਂ ਤੇ ਕਿ ਵਾਤਾਵਰਨ ਗੰਧਲਾ ਹੈ। ਤੁਸੀਂ ਐਂ ਅੱਗਾਂ ਲਾਓਗੇ ਫਿਰ ਅੱਗਾਂ ਤੁਹਾਡੇ ਵੀ ਲੱਗਣਗੀਆਂ, ਤੁਹਾਡੀਆਂ ਵੀ ਕਣਕਾਂ ਫੁੱਕਣਗੀਆਂ, ਤੁਹਾਡੀਆਂ ਵੀ ਫਸਲਾਂ, ਸਾਰਾ ਕੁਝ ਹੋਊਗਾ। ਦਰਖਤਾਂ ਨੂੰ ਅੱਗ ਲਾਉਣੀ ਬੰਦ ਕਰੋ ਤੇ ਦਰਖਤ ਫੂਕਣੇ ਬੰਦ ਕਰੋ ਭਰਾਵੋ, ਦਰਖਤ ਵੱਢਣੇ ਬੰਦ ਕਰੋ। ਫਿਰ ਵੱਡੇ ਵੱਡੇ ਐਵੇਂ ਐਵੇਂ ਫਿਰ ਤੁਹਾਡੀਆਂ ਤੁਹਾਡੀਆਂ ਫਸਲਾਂ ਵੀ ਐਂ ਰੁੜਨਗੀਆਂ। ਇਸ ਕਰਕੇ ਮੇਰੇ ਬੋਲ ਕੌੜੇ ਨੇਗੇ, ਮੈਂ ਵੀ ਕਿਸਾਨ ਆ, ਮੈਂ ਵੀ ਖੇਤੀ ਕਰਦਾ। ਮੈਂ ਦਰਖਤ ਨਾ ਆਪਦੇ ਖੇਤੋਂ ਵੱਢਣ ਦੇਵਾਂ, ਨਾ ਵੱਧ ਤੋਂ ਵੱਧ। ਮੇਰੀ ਸਾਰੇ ਹੀ ਕਿਸਾਨ ਭਰਾਵਾਂ ਨੂੰ ਬੇਨਤੀ ਆ, ਜਿਹੜੀ ਕਿ ਮੈਂ ਗੱਲ ਕਹਿਣ ਲਈ ਜਾ ਰਿਹਾ, ਸਾਰੇ ਥੋੜਾ ਜਿਹਾ ਆਪਣੀ ਅਕਲ ਨੂੰ ਹੱਥ ਮਾਰ ਲਿਓ, ਕਿਉਂਕਿ ਬੜਾ ਪੰਜਾਬ ਦੇ ਵਿੱਚ ਆਉਣ ਵਾਲਾ ਸਮਾਂ ਜਿਹੜਾ ਖਤਰਨਾਕ ਸਮਾਂ ਹੈ। ਹੁਣ ਤੁਸੀਂ ਦੇਖ ਲਓ ਕਿ ਰਾਤ ਮੈਂ ਦੇਖਿਆ, ਕੱਲ ਦਾ ਮੌਸਮ ਖਰਾਬ ਹੈ, ਸਾਰਿਆਂ ਦੇ ਸਾਹ ਸੁੱਕੇ ਪਏ ਨੇਗੇ, ਰੱਬਾ ਬਖਸ਼ ਦੇ, ਰੱਬਾ ਬਖਸ਼ ਦੇ, ਮੀਂਹ ਨਾ ਪਾਈ, ਕਣਕ ਵੱਢ ਲੈਣ ਦੇ, ਪੰਜ ਦਿਨ ਹੋਰ ਖੜ ਜਾ, ਚਾਰ ਦਿਨ ਹੋਰ ਖੜ ਜਾ। ਮੈਂ ਵੀ ਅੱਜ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਿਆ, ਪ੍ਰਮਾਤਮਾ ਸੁੱਖ ਸ਼ਾਂਤੀ ਵਰਤਾਈ। ਇਸ ਕਰਕੇ ਪਰ ਮੈਂ ਤੁਹਾਡੇ ਵਰਗਾ ਬੇਕਿਰਕ ਤੇ ਬੇਦਰਦੀ ਨਹੀਂ ਹੈਗਾ। ਤੁਸੀਂ ਹੁਣ ਅੱਗ ਲਾਓਗੇ, ਅੱਗ ਲਾ ਕੇ ਦਰਖਤ ਫੂਕੋਗੇ, ਤੁਸੀਂ ਦਰਖਤ ਫੂਕੋਗੇ ਤੇ ਮੈਂ ਦਰਖਤ ਲਾ ਰਿਹਾ, ਮੈਂ ਟੂਬ ਲਿਆਤੀ ਆ ਸਵਾ ਕਿੱਲਾ ਡੇਢ ਕਿੱਲੇ ਦੀ ਵਾਹੀ ਆ। ਮੇਰੇ ਬਾਬੇ ਵਰਗੇ ਬੈਠੇ ਨੇ ਸਾਰੇ, ਉਹ ਤਾਂ ਸਾਰੇ ਸਾਡੇ ਚਾਚੇ ਤਾਏ ਲੱਗੇ ਪਏ ਨੇਗੇ। ਇਸ ਕਰਕੇ ਮੈਂ ਬੇਨਤੀ ਕਰਦਾ, ਜੇਕਰ ਤੁਸੀਂ ਕੁਦਰਤ ਨਾਲ ਖਿਲਵਾੜ ਕਰੋਗੇ, ਕੁਦਰਤ ਦਾ ਖਿਲਵਾੜ ਨੂੰ ਨਾ ਖਿਲਵਾੜ ਤੁਹਾਡਾ ਹੋਊਗਾ। ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢਣਾ ਤੁਹਾਨੂੰ ਪੈਣਾ ਹੈ। ਇਸ ਕਰਕੇ ਬੇਨਤੀ ਆ ਭਰਾਵੋ, ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਦਰਖਤ ਲਾਓ। ਦਰਖਤ ਕਿੰਨੇ ਫੂਕੀ ਜਾਂਦੇ ਹੋ ਤੇ ਕਿੰਨੇ ਵੱਢੀ ਜਾਂਦੇ ਹੋ, ਇਹ ਤੁਸੀਂ ਬਹੁਤ ਵੱਡਾ ਜ਼ੁਲਮ ਕਰ ਰਹੇ ਹੋ। ਦਰਖਤ ਇੱਕ ਜਾਤੀ ਹੈ, ਅੰਡਜ ਜੇਰਜ ਸੇਤਜ ਉਤਭਜ, ਇਹ ਉਤਭਜ ਇੱਕ ਉਹਦੇ ਜੂਨ ਦੇ ਵਿੱਚ ਹੈ, ਇਹ ਤੁਸੀਂ ਉਸ ਉਤਭਜ ਨਾਲ ਖਿਲਵਾੜ ਕਰ ਰਹੇ ਹੋ। ਇਸ ਕਰਕੇ ਤੁਹਾਡੇ ਅੱਗੇ ਮੈਂ ਬੇਨਤੀ ਕਰਦਾ ਭਰਾਵੋ, ਦਰਖਤਾਂ ਨੂੰ ਵੱਧ ਤੋਂ ਵੱਧ, ਗਰਮੀ ਚੱਲ ਪਈ, ਪਾਣੀ ਲਾਓ। ਆ ਮੇਰੇ ਨਰੇਗਾ ਵਾਲੇ ਮੇਰੇ ਸਾਰੇ ਚਾਚੇ ਤਾਏ ਨੇ, ਤੁਹਾਨੂੰ ਦਿਖਾਉਣਾ ਮੈਂ, ਇੱਧਰ ਆ ਜਾ ਮਾੜਾ ਜਿਹਾ ਖੜਾ ਹੋ। ਆਹ ਦੇਖੋ ਕਿਵੇਂ ਦਰਖਤ ਸਾਰੇ ਚੱਲੇ ਨੇਗੇ ਇੱਧਰ, ਆਹ ਸਾਰੇ ਉਹ ਲੱਗੇ ਪਏ ਨੇਗੇ ਤਾਂ। ਆਹ ਦੇਖ ਇੱਧਰ ਕਿਵੇਂ ਸਾਰੇ ਆਹ ਸਾਰਾ ਵਧੀਆ ਜੰਗਲ ਬਣਨਾ ਸ਼ੁਰੂ ਹੋ ਗਿਆ ਹੈ ਸਾਰਾ। ਇੱਧਰ ਆ ਸਾਡੇ ਸਾਰੇ ਲੱਗੇ ਹੋਏ ਨੇ, ਉਹ ਤਾਹਾਂ ਦੇਖੋ ਕਿੰਨੇ ਸਾਰੇ ਬੰਦੇ ਸਾਡੇ ਲੱਗੇ। ਇਸ ਕਰਕੇ ਮੈਂ ਬੇਨਤੀ ਕਰਦਾ, ਅੱਗ ਨਾ ਲਾਇਓ, ਹਾੜਾ ਹਾੜਾ ਹੱਥ ਬਣਾ ਲਿਓ, ਦਰਖਤ ਨਾ ਫੂਕਿਓ। ਦਰਖਤ ਫੂਕ ਫੂਕ ਕੇ ਤੁਸੀਂ ਬਹੁਤ ਵੱਡਾ ਨੁਕਸਾਨ ਪਿਛਲੇ ਸਾਲ ਕਰਿਆ। ਟਟੀਰੀਆਂ ਦੇ ਆਂਡੇ ਫੂਕਤੇ, ਜਾਨਵਰਾਂ ਦੇ ਕੁੱਤਿਆਂ ਦੇ ਬੱਚੇ ਕਤੂਰੇ ਫੂਕਤੇ, ਤੁਸੀਂ ਕਿੱਡਾ ਵੱਡਾ ਨੁਕਸਾਨ ਕਰਿਆ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਜਿੰਨੀ ਜਿਹਦਾ ਭਰਾਵੋ ਨਹੀਂ ਸਰਦਾ, ਜਮੀ ਨਹੀਂ ਸਰਦਾ, ਉਹਦਾ ਮਾੜੀ ਮੋਟੀ ਅੱਗ ਲਾ ਲਿਓ, ਨਹੀਂ ਅੱਗ ਨਾ ਲਾਇਓ। ਜਿੱਥੇ ਤੁਸੀਂ ਪਨੀਰੀ ਪਨੂਰੀ ਬੀਜਣੀ ਆ, ਓਨੇ ਕੁ ਥਾਂ ਨੂੰ ਸਮਾਰ ਲਿਓ, ਨਹੀਂ ਇਹ ਕਰਚੇ ਵਿੱਚ ਹੀ ਗਲ ਜਾਣਗੇ। ਡੇਢ ਤੋਂ ਡੇਢ ਮਹੀਨਾ ਦਾ ਜੀਰੀ ਨਹੀਂ ਲੱਗਣੀ। ਇਸ ਕਰਕੇ ਬੇਨਤੀ ਕਰਦਾ ਭਰਾਵੋ, ਜੇਕਰ ਤੁਸੀਂ ਐਂ ਅੱਗਾਂ ਲਾਓਗੇ ਫਿਰ ਅੱਗਾਂ ਤੁਹਾਡੇ ਵੀ ਲੱਗਣਗੀਆਂ, ਤੁਹਾਡੀਆਂ ਵੀ ਕਣਕਾਂ ਫੁੱਕਣਗੀਆਂ, ਤੁਹਾਡੀਆਂ ਵੀ ਫਸਲਾਂ, ਸਾਰਾ ਕੁਝ ਹੋਊਗਾ। ਦਰਖਤਾਂ ਨੂੰ ਅੱਗ ਲਾਉਣੀ ਬੰਦ ਕਰੋ ਤੇ ਦਰਖਤ ਫੂਕਣੇ ਬੰਦ ਕਰੋ ਭਰਾਵੋ, ਦਰਖਤ ਵੱਢਣੇ ਬੰਦ ਕਰੋ। ਫਿਰ ਵੱਡੇ ਵੱਡੇ ਐਵੇਂ ਐਵੇਂ ਫਿਰ ਤੁਹਾਡੀਆਂ ਤੁਹਾਡੀਆਂ ਫਸਲਾਂ ਵੀ ਰੁੜਨਗੀਆਂ। ਇਸ ਕਰਕੇ ਮੇਰੇ ਬੋਲ ਕੌੜੇ ਨੇਗੇ, ਮੈਂ ਵੀ ਕਿਸਾਨ ਆ, ਮੈਂ ਵੀ ਖੇਤੀ ਕਰਦਾ। ਮੈਂ ਦਰਖਤ ਨਾ ਆਪਦੇ ਖੇਤੋਂ ਵੱਢਣ ਦੇਵਾਂ, ਨਾ ਵੱਧ ਤੋਂ ਵੱਧ ਲਾਉਣਾ ਤੇ ਗਰਮੀ ਗਰਮੀਆਂ ਪਾਣੀ ਪਾਉਂਗਾ। ਅਸੀਂ ਵੀ ਕਿਸਾਨ ਆ, ਸਭ ਤੋਂ ਵੱਧ ਜ਼ਮੀਨ ਜੱਟ ਕੋਲੇ ਆ, ਜ਼ਮੀਨ ਦਰਖਤਾਂ ਨਾਲ ਜੱਟ ਹੀ ਵੈਰੀ ਬਣਿਆ ਖੜਾ ਦਰਖਤਾਂ ਦਾ। ਇਸ ਕਰਕੇ ਇਹ ਕਿੱਧਰ ਦਾ ਕਾਨੂੰਨ ਆ? ਹਰੇਕ ਬੰਦਾ ਸਖਤ, ਸਰਕਾਰ ਵੀ ਇਸ ਜਿਹੜੇ ਦਰਖਤ ਫੂਕਾ ਇਸ ਤੇ ਮੈਂ ਕਹਿਣਾ ਵੀ ਇੱਥੇ ਸਖਤ ਕਾਨੂੰਨ ਹੋਵੇ। ਹਰ ਇੱਕ ਦੀ ਮੋਟਰ ਤੇ ਪੰਜ ਸੱਤ ਦਰਖਤ ਹੋਣੇ ਚਾਹੀਦੇ ਨੇਗੇ ਹਰੇਕ ਦੀ ਮੋਟਰ ਤੇ। ਇਸ ਕਰਕੇ ਇਹ ਜਿਹੜੀਆਂ ਮੇਰੀਆਂ ਗੱਲਾਂ ਨਾਲ ਥੋੜਾ ਅਕਲ ਨੂੰ ਹੱਥ ਮਾਰ ਲਿਓ। ਮੈਂ ਗੱਲਾਂ ਚਾਹੇ ਕੌੜੀਆਂ ਕਹਿਣਾ, ਇਹ ਜ਼ਰੂਰੀ ਆ, ਨੌਜਵਾਨਾਂ ਲਈ ਜ਼ਰੂਰੀ ਆ। ਦਰਖਤ ਲਾਉਣਾ ਬਹੁਤ ਸਭ ਤੋਂ ਵੱਡੀ ਸੇਵਾ ਦਰਖਤ ਦੀ ਹੈ। ਕਿੰਨੀਆਂ ਬਿਮਾਰੀਆਂ, ਕਿੰਨਾ ਹਵਾ ਗੰਧਲੀ, ਕਿੰਨਾ ਕੁਝ ਹੋ ਗਿਆ, ਫੈਕਟਰੀਆਂ ਲਾ ਲਾ। ਦਿੱਲੀ ਦੇ ਵਿੱਚ ਦਿੱਲੀ ਸਰਕਾਰ ਨੇ ਕਾਨੂੰਨ ਬਣਾਤਾ ਕਿ ਸਾਰੇ ਥਾਵਾਂ ਤੇ ਕਿ ਵਾਤਾਵਰਨ ਗੰਧਲਾ ਹੈ, ਅੱਗੇ ਸਾਰੀ ਦਿੱਲੀ ਦੇ ਵਿੱਚ ਸਾਰੇ ਥਾਵਾਂ ਤੇ ਦਰਖਤ ਠੋਕੋ। ਉਹਨਾਂ ਨੇ ਕਾਨੂੰਨ ਲਿਆਂਦਾ ਦਿੱਲੀ ਦੇ, ਉਹਨਾਂ ਨੇ ਦਿੱਲੀ ਨੇ ਆਪਣੀ ਵਿਧਾਨ ਸਭਾ ਦੇ ਵਿੱਚ।
ਤੁਸੀਂ ਸੁਣਿਆ ਭਾਨੇ ਸਿੱਧੂ ਦੇ ਵੱਲੋਂ ਤਿੱਖੇ ਸ਼ਬਦਾਂ ਦੇ ਵਿੱਚ, ਕੌੜੇ ਸ਼ਬਦਾਂ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਉਹਨਾਂ ਕਿਸਾਨਾਂ ਨੂੰ ਆਹ ਗੱਲ ਆਖ ਦਿੱਤੀ ਆ ਜਿਹੜੇ ਕਿਸਾਨ ਅੱਗ ਲਾਉਂਦੇ ਨੇ ਕਰਚਿਆਂ ਨੂੰ, ਨਾੜ ਸਾੜਦੇ ਨੇ। ਜਿਹੜੇ ਕਿਸਾਨ ਕਰਚਿਆਂ ਨੂੰ ਅੱਗ ਲਾਉਂਦੇ ਨੇ ਤੇ ਉਸ ਤੋਂ ਬਾਅਦ ਉਸ ਅੱਗ ਦੇ ਵਿੱਚ ਝੁਲਸਦੇ ਨੇ ਦਰਖਤ, ਉਸ ਅੱਗ ਦੇ ਵਿੱਚ ਝੁਲਸਦੇ ਨੇ ਪੰਛੀ, ਜੀਵ ਜੰਤੂ। ਕਈਆਂ ਪੰਛੀਆਂ ਦੇ ਆਲਣੇ ਹੁੰਦੇ ਨੇ, ਉਹਨਾਂ ਦੇ ਵਿੱਚ ਉਹਨਾਂ ਦੇ ਆਂਡੇ ਤੱਕ ਹੁੰਦੇ ਨੇ, ਉਹ ਵੀ ਉਸ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਤਾਂ ਕਹਿੰਦੇ ਕਿਸਾਨ ਉਦੋਂ ਨਹੀਂ ਦੇਖਦਾ, ਆਪਣੇ ਮੁਨਾਫੇ ਦੇ ਲਈ, ਆਪਣੇ ਫਾਇਦੇ ਦੇ ਲਈ ਕਿੰਨਿਆਂ ਦਾ ਨੁਕਸਾਨ ਕਰਦਾ। ਕਹਿੰਦੇ ਫਿਰ ਰੱਬ ਵੀ ਬਦਲਾ ਲੈਂਦਾ, ਫਿਰ ਰੱਬ ਵੀ ਇਸੇ ਤਰੀਕੇ ਨਾਲ ਮਾਰ ਪਾਉਂਦਾ, ਫਿਰ ਤੁਹਾਡੀਆਂ।